ਇਹ ਵਾਲਾ ਅੱਛਾ, ਇੱਥੋਂ ਸਟਾਰਟ ਹੋ ਗਈ।
ਮੋਟਾ ਹੀ ਲਾਓ ਪੂਰਾ, ਬੋਲੋ। ਹਾਂਜੀ, ਸਾਇਲੈਂਟ ਆ ਸਾਰੀ।
ਅੱਛਾ, ਬਸ ਛੱਡਦਾ ਗੰਨੇ ਨੂੰ ਮੈਂ।
ਹਾਂਜੀ। ਹਾਂਜੀ ਬਾਈ।
ਓਕੇ, ਲੈ ਵੀ ਉਹ ਮਿੱਤਰਾ, ਇਹ ਤਾਂ ਕੀ ਬਾਤ ਹੈ।
ਸਿੰਗਲ ਕਰਾਸ ਆ ਵੀਰ, ਇੱਕ ਕੱਟ ਸਾਰਾ ਰਸ ਕੱਢੂ।
ਅੱਛਾ, ਤੇ ਇਹਨੂੰ ਮਤਲਬ ਦੂਜੀ ਵਾਰੀ ਵੀ ਪਾਉਣਾ ਇਹਦੇ ਵਿੱਚ ਫਿਰ?
ਦੁਬਾਰੇ ਨਹੀਂ, ਦੁਬਾਰੇ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਲੋੜ ਕਿਉਂ ਨਹੀਂ ਪੈਂਦੀ ਇਹਦੇ ਵਿੱਚ? ਤਾਂ ਰਸ ਰਹਿ ਗਿਆ ਹੋਊਗਾ।
ਇਸ ਨੂੰ ਐਂ ਕਰਤਾ ਵੀਰ ਨੇ, ਦੇਖੋ ਵਿੱਚ ਹੈ ਹੀ ਕੁਛ ਨਹੀਂ।
ਉਹ ਤੁਹਾਡਾ ਭਲਾ ਹੋ ਜੇ। ਜਿਹੜਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਉਹਨੂੰ ਸਾਡੇ ਵੱਲੋਂ ਇੱਕ ਏਅਰਪੋਰਟ ਗਿਫਟ ਦੇ ਵਿੱਚ ਦਿੱਤੇ ਜਾਣਗੇ।
ਬੰਦਾ ਬਹੁਤ ਈਜ਼ੀ ਤਰੀਕੇ ਨਾਲ ਬਾਹਰ ਕੰਮ ਕਰ ਸਕਦਾ ਹੈ ਤੇ ਸਿਰਫ ਦੋ ਸੌ ਗਲਾਸ ਵੀ ਜਿਹਦੇ ਵਿਕਣ, ਜਿਹਦੇ ਦੋ ਸੌ ਗਲਾਸ ਵੀ ਵੇਚਦੇ ਵਿਕਦੇ ਆ ਬਾਈ, ਉਹਨੂੰ ਲੱਖ ਰੁਪਏ ਮਹੀਨਾ ਬਚਦਾ, ਨੱਬੇ ਹਜ਼ਾਰ ਰੁਪਏ ਮਹੀਨਾ ਬਚਦਾ ਉਹਨੂੰ।
ਜੀ ਜੀ ਬਿਲਕੁਲ, ਕੀ ਬਾਤ ਹੈ ਵੀ ਇਹ ਤਾਂ ਨੌਕਰੀ ਵਾਲੇ ਨੂੰ ਵੀ ਕਹਿੰਦੀ ਪਿੱਛੇ ਹਟ ਜਾ। ਪਰ
ਜੇ ਜੀ ਤਿੰਨ ਸੌ ਗਲਾਸ ਕੱਢ ਦਿੰਦੀ ਹੈ ਘੰਟੇ ਦਾ,
ਇੱਕ ਘੰਟੇ ਦੇ ਵਿੱਚ ਤਿੰਨ ਸੌ ਗਲਾਸ, ਠੀਕ ਹੈ।
ਤਿੰਨ ਸੌ ਐਮ ਐਲ ਦਾ ਗਿਣੀਏ ਵੱਡਾ ਗਲਾਸ, ਤਿੰਨ ਸੌ ਕੱਢ ਦੂਗੀ।
ਓਕੇ ਓਕੇ, ਅੱਛਾ,
ਆਪ ਸੇਫ ਬਹੁਤ ਹੈ, ਇਹਦਾ ਜਵਾਕ ਨੂੰ ਖੜਾ ਦੋਗੇ ਉਹ ਵੀ ਸੇਫ ਹੈ, ਪੂਰੇ ਪਿੰਡ ਨੂੰ ਜੂਸ ਕੱਢ ਕੇ ਪਿਆ ਸਕਦਾ ਜਵਾਕ ਇੱਥੇ, ਛੋਟਾ ਨਿਆਣਾ।
ਵਾਹ ਜੀ ਵਾਹ, ਕੀ ਬਾਤ ਹੈ
ਇੱਕ ਗਲਾਸ ਮਗਰ ਇੱਕ ਪੈਸੇ ਦੀ ਕੋਸਟ ਹੈ ਬਿਜਲੀ ਦੀ, ਬਸ ਇਸ ਤੋਂ ਜ਼ਿਆਦਾ ਨਹੀਂ ਹੈਗੀ। ਭਰਾਵਾਂ ਨੂੰ ਮੇਰੇ ਨੂੰ ਯਕੀਨ ਨਹੀਂ ਆਉਣਾ ਇਸ ਗੱਲ ਤੇ, ਕਿਉਂਕਿ ਇਹ ਗੱਲ ਜੱਗੋਂ ਤੇਰਵੀਂ ਜੀ ਲੱਗਦੀ ਸੁਣਨ ਚ।
ਜੀ। ਮੈਂ ਤਾਂ ਆਪ ਹੈਰਾਨ ਆ ਬਾਈ, ਸੁਣ ਕੇ ਮੈਂ ਤਾਂ ਹੈਰਾਨ ਹੋ ਗਿਆ।
ਆਪਣੀ ਆਪਦੀ ਮੈਨੂਫੈਕਚਰਿੰਗ ਹੈ ਇਹ। ਇਹ ਗੇਅਰ ਬਾਕਸ ਨੂੰ ਪੰਦਰਾਂ ਸਾਲ ਕੋਈ ਮੁਗਲੈਲ ਗਰੀਸ ਦੀ ਲੋੜ ਨਹੀਂ। ਖਸ ਜਾਣਾ ਬਾਈ ਹੈਗਾ ਇੱਥੇ ਘਲਾੜੇ ਵਾਲਾ, ਆਪਣੇ ਬਾਈ ਦਾ ਘਲਾੜਾ ਲੱਖੇ ਜਾਣਾ ਤਾਂ ਸਾਰਾ ਪੰਜਾਬ ਹੀ ਜਾਣਦਾ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਈ ਕੋਲੇ ਗਈ ਹੋਈ ਆ, ਜੇ ਕਿਸੇ ਨੇ ਦੇਖਣੀ ਹੋਵੇ ਉੱਥੇ ਜਾ ਕੇ ਦੇਖਦਾ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਜੇਕਰ ਤੁਸੀਂ ਵੀ ਇੱਕ ਦਿਨ ਦੇ ਵਿੱਚ ਦੋ ਤੋਂ ਤਿੰਨ ਹਜ਼ਾਰ ਰੁਪਇਆ ਸ਼ਾਮ ਨੂੰ ਆਪਦੀ ਜੇਬ 'ਚ ਪਾ ਕੇ ਘਰੇ ਜਾਣਾ ਚਾਹੁੰਦੇ ਹੋ, ਬਹੁਤ ਹੀ ਘੱਟ ਬਜਟ ਦੇ ਵਿੱਚ, ਬਹੁਤ ਹੀ ਜੇਕਰ ਤੁਹਾਨੂੰ ਵਧੀਆ ਕੰਮ ਤੁਹਾਨੂੰ ਸਟਾਰਟ ਕਰਾ ਦਈਏ, ਜਿਹੜਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਉਹਨੂੰ ਸਾਡੇ ਵੱਲੋਂ ਇੱਕ ਏਅਰਪੋਰਟ ਗਿਫਟ ਦੇ ਵਿੱਚ ਦਿੱਤੇ ਜਾਣਗੇ। ਕਿਉਂਕਿ ਸਾਡੇ ਕੋਲ ਸਾਰਾ ਬਾਇਓਡਾਟਾ ਹੁੰਦਾ ਕਿ ਕਿਹੜੇ ਬੰਦੇ ਨੇ ਇੱਕ ਤੋਂ ਬਾਅਦ ਕਿੰਨੇ ਗਰੁੱਪਾਂ ਵਿੱਚ ਸ਼ੇਅਰ ਕੀਤਾ ਜਾਂ ਫਿਰ ਕਿੰਨੇ ਕਮੈਂਟ ਕੀਤੇ, ਤਾਂ ਜਿਹਦੇ ਸਭ ਤੋਂ ਵੱਧ ਗਰੁੱਪਾਂ 'ਚ ਵੀਡੀਓ ਸ਼ੇਅਰਿੰਗ ਹੋਊਗੀ ਉਹਨੂੰ ਸਾਡੇ ਵੱਲੋਂ ਜਿਹੜਾ ਹੈਗਾ ਇੱਕ ਏਅਰਪੋਰਟ ਗਿਫਟ ਕੀਤਾ ਜਾਊਗਾ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਹੋਰ ਸਿਹਤਾਂ ਠੀਕ ਆ ਸਾਰੀਆਂ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਬਾਈ।
ਅੱਛਾ, ਆਹ ਮਸ਼ੀਨ ਆਪਾਂ ਨੂੰ ਇੱਕ ਦਿਨ ਦੇ ਵਿੱਚ ਦੋ ਤੋਂ ਤਿੰਨ ਹਜ਼ਾਰ ਰੁਪਇਆ ਕਮਾ ਕੇ ਦੇ ਰਹੀ ਹੈ।
ਹਾਂਜੀ ਬਾਈ।
ਇਹ ਵੇਖਣ ਨੂੰ ਤਾਂ ਬਹੁਤ ਛੋਟੀ ਜਿਹੀ ਲੱਗਦੀ ਹੈ, ਪਰ ਇਹ ਹੈ ਕੀ, ਤਾਂ ਇਹਦੀ ਸਾਰੀ ਗੱਲਬਾਤ ਕੀ ਹੈ?
ਇਹ ਆਪਣੀ ਬਾਈ ਜੀ ਗੰਨੇ ਦੇ ਰਸ ਵਾਲੀ ਮਸ਼ੀਨ ਹੈ।
ਅੱਛਾ, ਗੰਨੇ ਦੇ ਜੂਸ ਵਾਲੀ ਮਸ਼ੀਨ ਆ ਇਹ।
ਹਾਂਜੀ, ਇਹ ਸਾਰੀ ਸਟੀਲ 'ਚ ਬਣੀ ਹੋਈ ਹੈ, ਤਿੰਨ ਸੌ ਚਾਰ ਸਟੀਲ 'ਚ।
ਓਕੇ, ਅੱਛਾ, ਇਹ ਸਾਰੀ ਸਟੀਲ ਦੀ ਹੈ, ਮਤਲਬ ਕਿ ਕੁਆਲਿਟੀ ਪੱਖੋਂ ਕੁਝ ਵੀ ਇਹਦੇ ਨਾਲ ਕੰਪਰੋਮਾਈਜ਼ ਨਹੀਂ ਹੈਗਾ।
ਹਾਂਜੀ।
ਓਕੇ, ਗੱਲਬਾਤ ਆਪਾਂ ਫੇਰ ਕਰਦੇ, ਪਹਿਲਾਂ ਆਪਾਂ ਇਹਦਾ ਜੂਸ ਕੱਢ ਕੇ ਵਿਖਾਈਏ ਨਾ ਕਿਵੇਂ ਸਾਰਾ ਵਰਕ ਕਿਵੇਂ ਕਰਦੀ ਹੈ।
ਹਾਂਜੀ ਬਾਈ।
ਅੱਛਾ, ਆਹ ਰੱਖਤਾ ਤੇ ਅੱਛਾ ਇੱਥੋਂ ਚਾਲੂ ਹੋ ਜਾਣਾ ਇਹਨੇ।
ਹਾਂਜੀ ਬਾਈ, ਆਹ ਚੱਕ ਲਓ ਗੰਨਾ, ਆਹ ਮੋਟਾ ਹੀ ਚੱਕ ਲਓ। ਹਾਂਜੀ, ਮੋਟਾ ਹੀ ਲਾਓ ਪੂਰਾ, ਬੋਲੋ।
ਅੱਛਾ, ਇਹ ਵਾਲਾ, ਅੱਛਾ ਇੱਥੋਂ ਸਟਾਰਟ ਹੋ ਗਈ ਤੇ ਮੈਂ ਪਾ ਸਕਦਾ ਇਹਦੇ ਵਿੱਚ, ਕੋਈ ਚੱਕਰ ਨਹੀਂ।
ਹਾਂਜੀ, ਇੱਥੇ ਗੰਨਾ ਲਾਓ। ਹਾਂਜੀ ਹਾਂਜੀ ਬਾਈ।
ਲਓ ਮਿੱਤਰੋ, ਆਪਾਂ ਇਹਦਾ ਕਰਨ ਲੱਗੇ ਹਾਂ ਕਿ ਡੈਮੋ ਮੈਂ ਦਿਖਾਉਣਾ ਤੁਹਾਨੂੰ। ਅੱਛਾ, ਹੋ ਗਈ ਸਟਾਰਟ, ਹੋ ਗਈ ਬਾਈ।
ਹਾਂਜੀ ਹਾਂਜੀ ਬਾਈ, ਸਟਾਰਟ ਹੈ ਜੀ, ਸਾਇਲੈਂਟ ਆ ਸਾਰੀ।
ਓਕੇ, ਅੱਛਾ, ਬਸ ਛੱਡਦਾ ਗੰਨੇ ਨੂੰ ਮੈਂ।
ਹਾਂਜੀ। ਹਾਂਜੀ ਬਾਈ।
ਓਕੇ, ਲੈ ਵੀ ਉਹ ਮਿੱਤਰਾ, ਇਹ ਤਾਂ ਕੀ ਬਾਤ ਹੈ।
ਸਿੰਗਲ ਕਰਾਸ ਆ ਵੀਰ, ਇੱਕ ਕੱਟ ਸਾਰਾ ਰਸ ਕੱਢੂ।
ਅੱਛਾ, ਤੇ ਇਹਨੂੰ ਮਤਲਬ ਦੂਜੀ ਵਾਰੀ ਵੀ ਪਾਉਣਾ ਇਹਦੇ ਵਿੱਚ ਫਿਰ?
ਦੁਬਾਰੇ ਨਹੀਂ, ਦੁਬਾਰੇ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਲੋੜ ਕਿਉਂ ਨਹੀਂ ਪੈਂਦੀ ਇਹਦੇ ਵਿੱਚ? ਤਾਂ ਰਸ ਰਹਿ ਗਿਆ ਹੋਊਗਾ।
ਇਸ ਨੂੰ ਐਂ ਕਰਤਾ ਵੀਰ ਨੇ, ਦੇਖੋ ਵਿੱਚ ਹੈ ਹੀ ਕੁਛ ਨਹੀਂ।
ਉਹ ਤੁਹਾਡਾ ਭਲਾ ਹੋ ਜੇ। ਇਹ ਤਾਂ ਬਈ ਇਹਦੇ ਪੱਲੇ ਹੀ ਕੁਝ ਨਹੀਂ ਛੱਡਿਆ ਗੰਨੇ ਦੇ।
ਲੈ ਵੀ ਮੰਨੋ,
ਦੁਬਾਰੇ ਲਾਉਣ ਵਾਲਾ ਤਾਂ ਰਹਿੰਦੇ ਨਹੀਂ ਵੀਰੇ ਚ।
ਤਾਂ ਮਜਾਲ ਹੀ ਨਹੀਂ ਕਿ ਹੱਥ ਦੇ ਉੱਤੇ ਇੱਕ ਮਤਲਬ ਇੱਕ ਬੂੰਦ ਵੀ ਜਾਂ ਰੱਤੀ ਭਰ ਵੀ ਕਹਿ ਲਓ ਜੂਸ ਮੇਰੇ ਹੱਥ ਲੱਗ ਗਿਆ ਹੋਊਗਾ। ਤੁਸੀਂ ਵੇਖੋ ਤੇ ਬਾਈ ਮਤਲਬ ਕਿ ਇਹ ਅੱਛਾ ਰਸ ਨਿਕਲ ਆਇਆ ਆਪਣਾ ਹਨਾ।
ਹਾਂਜੀ
ਆ ਮੈਂ ਆਪਾਂ ਦਿਖਾਉਣੇ ਬਾਈ, ਪਾਇਓ ਗਲਾਸ ਚ ਪਾਇਓ, ਕੁਆਲਿਟੀ ਜੇ ਟਰਾਂਸਪੇਰੈਂਟ ਚ ਪਾ ਦਿਓ ਆਪਾਂ ਤਾਂ ਕਿ ਪਤਾ ਲੱਗੇ ਵੀ ਇਹਦਾ ਕਲਰ ਕਿੱਦਾਂ ਦਾ ਆ ਰਿਹਾ।
ਹਾਂਜੀ ਹਾਂਜੀ।
ਆਹ ਲਓ ਵੀ ਮਿੱਤਰੋ, ਇਹ ਹੈ ਗੰਨੇ ਦਾ ਆਰਗੈਨਿਕ ਤੇ ਵਧੀਆ ਕੁਆਲਿਟੀ ਦਾ ਜੂਸ, ਬਿਨਾ ਇਹਦੇ ਵਿੱਚ ਬਾਈ ਅਜੇ ਆਪਾਂ ਨਿੰਬੂ ਵਗੈਰਾ ਤੇ ਮੰਨ ਲਓ ਪੁਦੀਨਾ ਤਾਂ ਅਜੇ ਪਾਇਆ ਹੀ ਨਹੀਂ ਹਨਾ।
ਨਹੀਂ ਲਾਇਆ, ਨਹੀਂ ਲਾਇਆ ਬਈ।
ਤਾਂ ਕਲਰ ਦੇਖੋ ਦੋਸਤੋ ਤੁਸੀਂ ਇਹਦਾ। ਇਸ ਮਸ਼ੀਨ ਬਾਰੇ ਥੋੜੀ ਹੋਰ ਜਾਣਕਾਰੀ ਲੈਣੇ ਆ, ਮੇਰੇ ਨਾਲ ਵੀਰ ਮਣੀ ਖੜੇ ਨੇ। ਮਣੀ ਵੀਰੇ, ਹੋਰ ਕੀ ਡਿਟੇਲ ਇਹਦੀ ਆਪਾਂ ਦੱਸਣਾ ਚਾਹੁੰਦੇ ਦਰਸ਼ਕਾਂ ਨੂੰ?
ਬਾਈ ਜੀ ਤਿੰਨ ਸੌ ਗਲਾਸ ਕੱਢ ਦਿੰਦੀ ਹੈ ਘੰਟੇ ਦਾ,
ਇੱਕ ਘੰਟੇ ਦੇ ਵਿੱਚ ਤਿੰਨ ਸੌ ਗਲਾਸ, ਠੀਕ ਹੈ।
ਤਿੰਨ ਸੌ ਐਮ ਐਲ ਦਾ ਗਿਣੀਏ ਵੱਡਾ ਗਲਾਸ, ਤਿੰਨ ਸੌ ਕੱਢ ਦੂਗੀ।
ਓਕੇ ਓਕੇ,
ਤੇ ਢਾਈ ਘੰਟੇ ਚ ਇੱਕ ਯੂਨਿਟ ਖਾਂਦੀ ਹੈ ਜੇ ਆਪਾਂ ਖਾਲੀ ਚਲਾਈਏ ਇਹਨੂੰ
ਖਾਲੀ ਚਲਾਈਏ ਤਾਂ ਠੀਕ ਹੈ।
ਬਿਨਾਂ ਗੰਨੇ ਲਾਇਆ। ਜੇ ਆਪਾਂ ਗੰਨਾ ਲਾਵਾਂਗੇ ਡੇਢ ਘੰਟੇ ਤੱਕ ਯੂਨਿਟ ਖਾ ਜਾਂਦੀ ਹੈ, ਡੇਢ ਘੰਟੇ ਪੰਜ ਸੌ ਤੋਂ ਉੱਪਰ ਗਲਾਸ ਆਪਾਂ ਨੂੰ ਦੇ ਦਿੰਦੀ ਹੈ, ਤਾਂ ਪੰਜ ਸੌ ਗਲਾਸ ਤੇ ਇੱਕ ਯੂਨਿਟ ਪੈਂਦੀ ਹੈ।
ਹਾਂ ਤਾਂ ਚਲੋ ਫਿਰ ਵੀ ਕੋਈ ਜ਼ਿਆਦਾ ਖਰਚਾ ਨਹੀਂ ਬਿਜਲੀ ਦਾ ਆਪਾਂ ਕਹਿ ਸਕਦੇ ਵੀ ਬਿਜਲੀ ਵਾਲਾ ਜਿਹੜਾ ਫੰਡਾ ਇੱਕ ਹੋਊਗਾ ਦਿਮਾਗ 'ਚ,
ਇੱਕ ਗਲਾਸ ਮਗਰ ਇੱਕ ਪੈਸੇ ਦੀ ਕੋਸਟ ਹੈ ਬਿਜਲੀ ਦੀ, ਬਸ ਇਸ ਤੋਂ ਜ਼ਿਆਦਾ ਨਹੀਂ ਹੈਗੀ।
ਇੱਕ ਗਲਾਸ ਪਿੱਛੇ ਇੱਕ
ਕਈ ਭਰਾਵਾਂ ਨੂੰ ਮੇਰੇ ਨੂੰ ਯਕੀਨ ਨਹੀਂ ਆਉਣਾ ਇਸ ਗੱਲ ਤੇ, ਕਿਉਂਕਿ ਇਹ ਗੱਲ ਜੱਗੋਂ ਤੇਰਵੀਂ ਜੀ ਲੱਗਦੀ ਸੁਣਨ ਚ।
ਜੀ। ਮੈਂ ਤਾਂ ਆਪ ਹੈਰਾਨ ਆ ਬਾਈ, ਸੁਣ ਕੇ ਮੈਂ ਤਾਂ ਹੈਰਾਨ ਹੋ ਗਿਆ ਕਿ ਮਸ਼ੀਨ।
ਨਾ ਨਾ ਸੁਣਨ ਚ ਬਾਈ ਜੀ, ਇਹਦੇ ਤੇ ਸਿੰਗਲ ਬੈਟਰੀ ਤੇ ਚਲਾ ਲਓ ਇਹਨੂੰ, ਦੋ ਸੌ ਐਂਪੀਅਰ ਤੇ ਸਾਰਾ ਦਿਨ ਚੱਲ ਜੂਗੀ।
ਓਕੇ
ਜਿਹੜੀ ਚੀਜ਼ ਇੱਕ ਬੈਟਰੀ ਤੇ ਸਾਰਾ ਦਿਨ ਕੱਢ ਜੇ ਸਿੰਗਲ ਬੈਟਰੀ ਤੇ, ਦਸ ਰੁਪਏ ਚ ਡੇਢ ਯੂਨਿਟ ਚ ਸ਼ਾਮ ਨੂੰ ਚਾਰਜ ਹੋ ਜਾਂਦਾ ਬੈਂਟਰਾ।
ਠੀਕ ਹੈ,
ਆਪਣੇ ਆਮ ਹੀ ਘਰਾਂ 'ਚ ਲੱਗੇ ਆ, ਲਾਈਟ ਜਾਂਦੀ ਹੈ, ਡਾਊਨ ਹੁੰਦਾ, ਡੇਢ ਯੂਨਿਟ 'ਚ ਉਹ ਬੈਟਰਾ ਚਾਰਜ ਹੁੰਦਾ।
ਓਕੇ
ਮੇਰੀ ਗੱਲ ਤੇ ਨਹੀਂ ਯਕੀਨ ਹੋਵੇ ਕਿਸੇ ਵੀ ਇਨਵਰਟਰ ਬੈਟਰੀ ਵਾਲੇ ਤੋਂ ਨੇੜੇ ਤੇੜੇ ਤੋਂ ਤੁਸੀਂ ਪੁੱਛ ਸਕਦੇ ਹੋ। ਇਹ ਵੀ ਵੀਰ ਭਰਾ ਇਹ ਤੇ ਕੰਮ ਕਰਨਾ ਚਾਹੁੰਦਾ, ਪੰਜਾਹ ਹਜ਼ਾਰ ਇਨਵੈਸਟ ਕਰਨਾ ਸਿਰਫ ਆਪਾਂ।
ਜੀ ਜੀ,
ਉਸ ਤੋਂ ਬਾਅਦ ਵੈਸੇ ਦੇਖੋ ਮੰਨ ਕੇ ਚੱਲੋ ਵੀ ਇਨਵਰਟਰ ਬੈਟਰਾ ਜੇ ਬਾਹਰ ਬਿਜਲੀ ਨਹੀਂ ਹੈਗੀ ਤਾਂ ਉਹ ਵੀ ਵੀਹ ਹਜ਼ਾਰ ਦਾ ਆਊਗਾ, ਸੱਤਰ ਹੋ ਗਿਆ।
ਆਊਗਾ ਆਰਾਮ ਨਾਲ ਜੀ।
ਇੱਕ ਜਿਹੜਾ ਆਪਣਾ ਵੇਲਣਾ ਲਾਇਆ ਹੁੰਦਾ ਇੰਜਣ ਤੇ, ਉਹ ਅੱਸੀ ਹਜ਼ਾਰ ਰੁਪਏ ਦਾ ਸੀਜ਼ਨ 'ਚ ਡੀਜ਼ਲ ਹੀ ਖਾ ਜਾਂਦਾ ਇਕੱਲਾ, ਜਿਹੜਾ ਕਿਸੇ ਲੇਖੇ ਨਹੀਂ ਲੱਗਦਾ।
ਹਾਂਜੀ, ਅੱਛਾ
ਉਹਦੇ 'ਚ ਆਪਣੀ ਮਸ਼ੀਨ ਵੀ ਬਣ ਗਈ, ਇਨਵਰਟਰ ਬੈਟਰੀ ਵੀ ਬਣ ਗਈ ਸੱਤਰ ਹਜ਼ਾਰ 'ਚ।
ਹੂੰ
ਤੇ ਸਾਰਾ ਸਾਲ ਦਾ ਆਪਣਾ ਤਿੰਨ ਹਜ਼ਾਰ ਦਾ ਬਿਜਲੀ ਦਾ ਖਰਚਾ ਆਊਗਾ, ਚਾਹੇ ਇਨਵਰਟਰ ਤੇ ਚਲਾਓ ਚਾਹੇ ਬਿਜਲੀ ਤੇ ਚਲਾਓ। ਬੰਦਾ ਬਹੁਤ ਈਜ਼ੀ ਤਰੀਕੇ ਨਾਲ ਬਾਹਰ ਕੰਮ ਕਰ ਸਕਦਾ ਹੈ। ਤੇ ਸਿਰਫ ਦੋ ਸੌ ਗਲਾਸ ਵੀ ਜਿਹਦੇ ਵਿਕਣ, ਜਿਹਦੇ ਦੋ ਸੌ ਗਲਾਸ ਵੀ ਵਿਕਦੇ ਇੱਕ ਦਿਨ ਦੇ ਵਧੀਆ ਰੋਡ ਤੇ, ਪੰਜਾਬ 'ਚ ਦੋ ਸੌ ਗਲਾਸ ਵੇਚਣੇ ਗੰਨੇ ਰਸ ਦੇ ਕੋਈ ਔਖੇ ਨਹੀਂ।
ਜੀ ਜੀ ਜੀ, ਹਾਂ ਜੀ ਜੀ ਬਿਲਕੁਲ,
ਜਿਹਦੇ ਦੋ ਸੌ ਗਲਾਸ ਵੀ ਵੇਚਦੇ ਵਿਕਦੇ ਆ ਬਾਈ, ਉਹਨੂੰ ਲੱਖ ਰੁਪਏ ਮਹੀਨਾ ਬਚਦਾ, ਨੱਬੇ ਹਜ਼ਾਰ ਰੁਪਏ ਮਹੀਨਾ ਬਚਦਾ ਉਹਨੂੰ।
ਕਿਆ ਬਾਤ ਹੈ ਵੀ ਇਹ ਤਾਂ ਨੌਕਰੀ ਵਾਲੇ ਨੂੰ ਵੀ ਕਹਿੰਦੀ ਪਿੱਛੇ ਹਟ ਜਾ ਪਰ ਹੈ
ਜੇ ਸੌ ਗਲਾਸ ਬੰਦਾ ਵੇਚਦਾ, ਸੌ ਹੀ ਵਿਕਦੇ ਆ ਬਾਈ ਦੇ, ਉਹਨੂੰ ਫਿਰ ਵੀ ਚਾਲੀ ਪੰਜਾਹ ਹਜ਼ਾਰ ਮਹੀਨੇ ਦਾ ਬਚਦਾ ਹੈ, ਗੰਨੇ ਦੇ ਪੈਸੇ, ਬਿਜਲੀ ਖਰਚਾ ਸਭ ਕੱਢਣ ਤੋਂ ਬਾਅਦ।
ਜੀ।
ਸਾਫ ਸਫਾਈ, ਕੋਈ ਧੂੰਆਂ ਨਹੀਂ ਬਾਈ। ਨਹੀਂ ਆਪਾਂ ਇੱਕ ਗੰਨਾ ਲਾਉਂਦੇ ਆ ਵੇਲਣੇ ਚ, ਜਦੋਂ ਰੇਸ ਜੀ ਦਿੰਦਾ ਉੱਪਰ ਸਾਰਾ ਧੂੰਆਂ ਕਾਲਾ ਕਾਲਾ ਭਰ ਜਾਂਦਾ।
ਹੂੰ
ਸੇਫ ਬਹੁਤ ਹੈ। ਇਹਦਾ ਜਵਾਕ ਨੂੰ ਖੜਾ ਦੋਗੇ ਉਹ ਵੀ ਸੇਫ ਹੈ, ਪੂਰੇ ਪਿੰਡ ਨੂੰ ਜੂਸ ਕੱਢ ਕੇ ਪਿਆ ਸਕਦਾ ਜਵਾਕ ਇੱਥੇ, ਛੋਟਾ ਨਿਆਣਾ।
ਅੱਛਾ, ਵਾਹ ਜੀ ਵਾਹ, ਕਿਆ ਬਾਤ। ਇਹਦਾ ਕੋਈ ਮਤਲਬ ਉੱਥੇ ਮਤਲਬ ਫਿਕਸ ਕਰਕੇ ਆਨ ਵਗੈਰਾ ਦਾ ਵੀ ਇਹਦਾ ਕੋਈ ਚੱਕਰ ਰਹਿੰਦਾ ਜਾਂ ਫਿਰ ਕੋਈ ਵੀ ਕਰ ਸਕਦਾ?
ਬਾਈ ਜੀ ਪਲੱਗ ਐਂਡ ਪਲੇ ਹੈ, ਰੱਖਣੀ ਹੈ ਤੇ ਪਲੱਗ ਲਾਉਣਾ ਚੱਲ ਜਾਣਾ।
ਆ ਹੁਣ ਵੈਸੇ ਰੱਖੀ ਵੀ ਹੈ ਕਿ ਇਹਨੂੰ ਆਪਾਂ ਮਤਲਬ ਚੱਕ ਸਕਦੇ ਹਾਂ?
ਹਾਂ ਸਿੰਪਲ ਰੱਖੀ ਹੋਈ ਹੈ, ਹਾਂ ਚੱਕ ਤਾਂ ਸਕਦੇ ਹੋ, ਹੈਵੀ ਬਹੁਤ ਹੈ, ਬਿਆਲੀ ਕਿਲੋ ਹੈ।
ਅੱਛਾ, ਵੀ ਹਿੱਲਦੀ ਨਹੀਂ ਵੀ ਐਡਾ ਮਤਲਬ ਫਿਕਰ ਵਾਲੀ ਗੱਲ ਨਹੀਂ ਗੀ ਵੀ ਕਿਤੇ ਮੰਨ ਲਓ ਪਈ ਆ।
ਹਾਂ ਐ ਨਹੀਂ ਹਿਲਦੀ ਬਾਈ, ਜੇ ਬੰਦਾ ਸੋਚੇ ਵੀ ਗੰਨਾ ਲਾ ਕੇ ਪਿੱਛੇ ਚਲੀ ਜਾਊਗੀ, ਐ ਨਹੀਂ ਹਿਲਦੀ। ਆਪਣੀ ਆਪਦੀ ਮੈਨੂਫੈਕਚਰਿੰਗ ਹੈ ਇਹ। ਇਹ ਗੇਅਰ ਬਾਕਸ ਨੂੰ ਪੰਦਰਾਂ ਸਾਲ ਕੋਈ ਮੁਗਲੈਲ ਗਰੀਸ ਦੀ ਲੋੜ ਨਹੀਂ।
ਪੰਦਰਾਂ ਸਾਲ।
ਇਹ ਐਂ ਸੀਲ ਬੰਦ ਹੈ, ਹਵਾ ਇਹਦੇ 'ਚ ਲੱਗਦੀ ਨਹੀਂਗੀ, ਕੋਈ ਮੁਗਲੈਲ ਗਰੀਸ ਇਹਨੂੰ ਜਾਣਾ ਨਹੀਂਗਾ।
ਠੀਕ ਹੈ ਜੀ ਜੀ।
ਤੁਸੀਂ ਮਸ਼ੀਨ ਲੈ ਲਈ, ਨਾ ਤਾਂ ਤੁਸੀਂ ਕੋਈ ਮੁਗਲੈਲ ਗਰੀਸ ਲਾਉਣਾ, ਨਾ ਕੋਈ ਸਰਵਿਸ, ਜ਼ੀਰੋ ਮੇਨਟੇਨੈਂਸ ਤੇ ਚੱਲਣੀ ਹੈ ਇਹ।
ਵੀ ਚਾਬੀ ਪਾਣਾ ਦਾ ਪਰ ਨਾ ਹੀ ਭੁੱਲ ਜੇ ਬੰਦਾ।
ਭੁੱਲ ਜਾਓ ਤੁਸੀਂ, ਪੰਦਰਾਂ ਸਾਲ ਇਹਦੀ ਘਸਾਈ ਵੀ ਨਹੀਂ ਹੋਣੀ। ਜਿਹੋ ਜਿਹੇ ਰੋਲਰ ਅੱਜ ਪਏ ਆ, ਦਸ ਸਾਲ ਬਾਅਦ ਵੀ ਇਹੋ ਜਿਹੇ ਰੋਲਰ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ, ਕੋਈ ਘਸਾਈ ਨਹੀਂ ਹੋਊਗੀ।
ਵਾਹ ਜੀ,
ਤਿੰਨ ਸੌ ਚਾਰ ਚ ਬਣੀ ਹੈ, ਨਾ ਇਹਨੂੰ ਜੰਗਾਲ ਲੱਗਣਾ ਕਦੇ।
ਕਿਆ ਬਾਤ, ਕਿਆ ਬਾਤ ਹੈ
ਮਤਲਬ ਇੱਕ ਵਾਰ ਲੈ ਲਈ ਤੇ ਇੱਕ ਐਂ ਚੱਲਣੀ ਹੈ। ਲੱਖਾ ਸਿਧਾਣਾ ਬਾਈ ਹੈਗਾ ਇੱਥੇ ਘਲਾੜੇ ਵਾਲਾ, ਆਪਣੇ ਬਾਈ ਦਾ ਘਲਾੜਾ ਲੱਖਾ ਸਿਧਾਣਾ ਤਾਂ ਸਾਰਾ ਪੰਜਾਬ ਹੀ ਜਾਣਦਾ।
ਜੀ। ਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਈ ਕੋਲੇ ਗਈ ਹੋਈ ਆ, ਜੇ ਕਿਸੇ ਨੇ ਦੇਖਣੀ ਹੋਵੇ ਉੱਥੇ ਜਾ ਕੇ ਦੇਖ ਸਕਦਾ। ਨਹੀਂ, ਸਾਰੇ ਪੰਜਾਬ 'ਚ ਹੀ ਆ, ਸਾਡੇ ਕੋਲ ਐਡਰੈਸ ਲੈ ਲਓ, ਨੇੜੇ ਤੇੜੇ ਦਾ ਐਡਰੈਸ ਦੇ ਦਾਂਗੇ ਦੇਖਣ ਨੂੰ।
ਅੱਛਾ, ਠੀਕ ਹੈ। ਅੱਛਾ,
ਕੁਛ ਵੀ ਨਹੀਂ ਟੁੱਟਣਾਗਾ, ਟੁੱਟ ਜੂ ਕੁਛ ਹੋਇਆ, ਵੈਸੇ ਤਾਂ ਟੁੱਟਣਾ ਨਹੀਂ, ਆ ਵੀ ਕੁਛ ਹੁੰਦਾ ਤਾਂ ਮਸ਼ੀਨ ਵੱਟੇ ਮਸ਼ੀਨ ਦੇ ਦੂੰਗਾ।
ਵਾਹ ਜੀ ਵਾਹ। ਤਾਂ ਇਸ ਤੋਂ ਫਿਰ ਉੱਪਰ ਗੱਲ ਕੀ ਰਹਿ ਗਈ?
ਕਿੰਨੀ ਆ ਰਹੀ ਹੈ ਉਹ ਦੱਸ ਰਹੀ ਹੈ।
ਅੱਛਾ, ਕੱਲਾ ਔਨ ਆਫ the button press ਹੀ ਕਰਨਾ।
ਇਹ ਔਨ ਹੈ, ਇੱਥੋਂ ਚੱਲ ਗਈ, ਹੱਥ ਲਾ ਕੇ ਪਤਾ ਲੱਗਦਾ, ਆਵਾਜ਼ ਤੋਂ ਪਤਾ ਨਹੀਂ ਲੱਗਦਾ, ਸਾਇਲੈਂਟ ਹੈ।
ਤੇ ਇਹਦਾ ਮੰਨ ਲਓ ਸਫਾਈ ਵਗੈਰਾ ਦਾ ਕੀ ਪ੍ਰੋਸੈਸ ਰਹਿੰਦਾ ਬਾਈ?
ਇਹਨੂੰ ਖੋਲਣਾ ਇੱਥੋਂ ਆਪਾਂ ਬਾਈ ਜੀ,
ਅੱਛਾ, ਤੇ ਜਿਵੇਂ ਮੰਨ ਲਓ ਸਾਫ਼ ਕਰਨਾ ਇਹਦੇ ਵਿੱਚ ਜਿਹੜੀ।
ਬਹੁਤ ਈਜ਼ੀ ਹੈ। ਇਹਨੂੰ ਚੱਕਿਆ, ਇੱਥੇ ਪਾਣੀ ਮਾਰ ਦੋ ਜੱਗ ਭਰ ਕੇ ਪਾਣੀ ਦਾ, ਤਾਂ ਦਿਨ 'ਚ ਦੋ ਚਾਰ ਵਾਰ ਸਾਫ਼ ਕਰ ਸਕਦਾ।
ਓਕੇ। ਅੱਛਾ
ਲੇਕਿਨ ਜਦੋਂ ਵੀ ਇਹਨੂੰ ਖੋਲ ਲਿਆ ਬੰਦੇ ਨੇ ਸਾਫ਼ ਕਰਨਾ, ਇਹਨੂੰ ਰਿਵਰਸ ਚਲਾ ਲਓ ਪੁੱਠਾ, ਤਾਂ ਆਪਣਾ ਹੱਥ ਆਉਣ ਦਾ ਡਰ ਨਹੀਂ ਰਹਿੰਦਾ ਗਾ ਵਿੱਚ।
ਅੱਛਾ, ਵੀ ਹੱਥ ਅੰਦਰ ਨਹੀਂ ਖੇਤੀ, ਹੱਥ ਬਾਹਰ ਨੂੰ ਧੱਕੂਗੀ, ਮਤਲਬ ਬਾਏ ਚਾਂਸ ਕਈ ਵਾਰੀ ਸੇਫਟੀ ਵਾਸਤੇ ਦਿੱਤਾ ਗਿਆ।
ਹਾਂ, ਇਹਦਾ ਰਿਵਰਸ ਰਿਵਰਸ ਦਾ ਫਾਇਦਾ ਇਹ ਹੈ ਬਸ ਸੇਫਟੀ ਲਈ ਵੀ ਇਹਨੂੰ ਐਂ ਰੱਖ ਲਓਗੇ ਤਾਂ ਹੱਥ ਨਹੀਂ ਆਊਗਾ ਧੋਣ ਕਰਨ ਲੱਗੇ।
ਓਕੇ, ਠੀਕ ਹੈ ਜੀ। ਤਾਂ ਬਾਈ
ਜਦੋਂ ਇਹਨੂੰ ਖੋਲ ਲੈਣਾ ਉਦੋਂ ਇਹਦੇ 'ਚ ਆਪਾਂ ਉਹ ਕਰ ਦੇਣਾ। ਹੁਣ ਆਹ ਦੇਖੋ, ਇੱਥੇ ਜਿੰਨਾ ਮਰਜ਼ੀ ਐ ਪਾਣੀ ਮਾਰੀ ਚੱਲੋ, ਕੋਈ ਦਿੱਕਤ ਨਹੀਂ, ਕਿੱਥੇ ਮਰਜ਼ੀ ਪਾਣੀ ਮਾਰੋ।
ਅੱਛਾ, ਬਸ ਇੰਨਾ ਹੀ ਕੰਮ ਹੈ।
ਹੋਰ ਆ ਧੋਤੀ ਗਈ,
ਠੀਕ ਹੈ। ਐਸਾ ਬਿਜ਼ਨਸ ਜਿਹੜਾ ਕਿ ਮਹੀਨੇ ਦਾ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਰੁਪਇਆ ਘੱਟ ਤੋਂ ਘੱਟ ਕਹਿ ਰਿਹਾ ਮੈਂ, ਤਾਂ ਵੱਧ ਤੋਂ ਵੱਧ ਬਾਈ ਹੋ ਸਕਦਾ ਲੱਖ ਤੋਂ ਵੀ ਮੰਨ ਲਓ ਕ੍ਰਾਸ ਕਰ ਜੇ, ਹਨਾ? ਵੀ ਮੰਨ ਲਓ ਘੱਟ ਤੋਂ ਘੱਟ ਵੀ ਆਪਾਂ ਐਵਰੇਜ ਮੰਨ ਕੇ ਚੱਲੀਏ ਤਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਇਹਦੀ ਮਤਲਬ ਕਿ ਬਣਦੀ ਹੈ।
ਆ ਹੁਣ
ਤਾਂ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਨੇ, ਬਾਈ ਜੀ ਨਾਲ ਤੁਸੀਂ ਕੋਈ ਵੀ ਗੱਲਬਾਤ ਕਰਨੀ ਮਰਜ਼ੀ ਤੋਂ ਫੋਨ ਕਰਿਓ, ਬਾਈ ਨਾਲ ਗੱਲ ਕਰ ਸਕਦੇ ਹੋ ਜੀ।
ਤੁਹਾਡੀ ਬਈ ਕੋਈ ਵੀਡੀਓ ਵੀ ਸ਼ੇਅਰ ਕਰਕੇ ਆਊਗਾ, ਆਪਾਂ ਪੰਜਾਹ ਹਜ਼ਾਰ ਚੋਂ ਵੀ ਉਹਦਾ ਮਾਣ ਤਾਣ ਕਰਾਂਗੇ।
ਮਿਹਰਬਾਨੀ ਬਾਈ ਜੀ।